ਜਿਹੜੇ ਪੱਤ ਨੂੰ ਅੱਜ ਪਾਣੀ ਲੰਘ ਜਾਂਦਾ, ਉਹਨੇ ਫੇਰ ਨਾ ਲੰਘਣਾ ਭਲਕੇ। ਬੇੜੀ ਦਾ ਪੂਰ ਤ੍ਰਿੰਜਣ ਦੀਆਂ ਕੁੜੀਆਂ, ਇਹਨਾਂ ਸਦਾ ਨਾ ਬਹਿਣਾ ਰਲ ਕੇ। ਨੀ ਨੱਚ ਕੇ ਦਿਖਾ ਕੁੜੀਏ, ਜਾਈਂ ਨਾ ਗਿੱਧੇ ਚੋਂ ਟਲ ਕੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਕਿ ਤੁਰਦੀ ਪਿਛਾਂ ਨੂੰ ਜਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਵੰਗਾਂ ਚੜਾ ਲੋ ਵੰਗਾਂ ਨੀ ਵਣਜਾਰੇ ਆਏ ਨੇ, ਰੰਗਲੀਆਂ ਵੰਗਾਂ ਨੀ ਵਣਜਾਰੇ ਲੈ ਆਏ ਨੇ, ਰੰਗਲੀਆਂ ਵੰਗਾਂ ਨੀ ਵਣਜਾਰੇ ਲੈ ਆਏ ਨੇ। ਸੰਤੋ ਬੰਤੋ ਆਜੋ ਸਾਰੇ ਵੰਗਾਂ ਚੜਾਈਏ ਹੋ, ਨੀ ਦਿਨ ਤੀਆਂ ਦੇ ਆਏ ਲੈਂਦੀ ਪੀਂਘ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ ਲੈਂਦੀ ਪੀਂਘ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ ਲੈਂਦੀ ਪੀਂਘ ਹੁਲਾਰੇ ਜ਼ੋਰ। ਨੀ ਤੂੰ ਨੱਚ ਲੈ ਅੰਮਾ ਦੀਏ ਜਾਈਏ, ਤਰਿੰਜਣਾ ਚ ਆ ਜਾ ਹੀਰੀਏ। ਨੀ ਤੂੰ ਨੱਚ ਲੈ ਅੰਮਾ ਦੀਏ ਜਾਈਏ, ਤਰਿੰਜਣਾ ਚ ਆ ਜਾ ਹੀਰੀਏ। ਨੀ ਤੂੰ ਨੱਚ ਲੈ ਅੰਮਾ ਦੀਏ ਜਾਈਏ, ਤਰਿੰਜਣਾ ਚ ਆ ਜਾ ਹੀਰੀਏ। ਗਿੱਧੇ ਦੇ ਵਿੱਚ ਨੱਚਣ ਆਈਆਂ ਇੱਕੋ ਜਿਹੀਆਂ ਮੁਟਿਆਰਾਂ, ਬਈ ਘੱਗਰੇ ਉਹਨਾਂ ਦੇ ਛਮ ਛਮ ਕਰਦੇ, ਘੱਗਰੇ ਉਹਨਾਂ ਦੇ ਛਮ ਛਮ ਕਰਦੇ, ਲੱਕ ਲੰਮੀਆਂ ਸਲਵਾਰਾਂ, ਜਦੋਂ ਨੱਚੀਆਂ ਮੇਲਣਾ ਖਿੜ ਗਈਆਂ ਗੁਲਜ਼ਾਰਾਂ, ਜਦੋਂ ਨੱਚੀਆਂ ਮੇਲਣਾ ਖਿੜ ਗਈਆਂ ਗੁਲਜ਼ਾਰਾਂ, ਜਦੋਂ ਨੱਚੀਆਂ ਮੇਲਣਾ ਖਿੜ ਗਈਆਂ ਗੁਲਜ਼ਾਰਾਂ, ਜਦੋਂ ਨੱਚੀਆਂ ਮੇਲਣਾ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ। ਤਿੱਖਾ ਨੱਕ ਬਲੌਰੀ ਕੋਕਾ, ਤਿੱਖਾ ਨੱਕ ਬਲੌਰੀ ਕੋਕਾ, ਝੁਮਕੇ ਲੈਣ ਹੁਲਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ।
ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਵਰੇ ਮੇਘਲਾ, ਪੈਣ ਗੁਲਾਬੀ ਬਾਣਾ। ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ। ਜਦ ਮੈਂ ਗਿੱਧੇ ਦੇ ਵਿੱਚ ਵੜ ਗਈ, ਧਰਤੋਂ ਧੂੜ ਸਮਾਨੀ ਚੜ ਗਈ। ਗਿੱਧੇ ਦੇ ਵਿੱਚ ਵੜ ਗਈ, ਧਰਤੋਂ ਧੂੜ ਸਮਾਨੀ ਚੜ ਗਈ। ਮੈਂ ਤਾਂ ਮਾਰੂੰਗੀ ਲਲਕਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ। ਘੋੜਾ ਆਰ ਦਾ ਵੇ, ਘੋੜਾ ਪਾਰ ਦਾ ਵੇ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਰ ਦਾ ਵੇ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਰ ਦਾ ਵੇ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਰ ਦਾ ਵੇ। ਸਾਉਣ ਦਾ ਮਹੀਨਾ ਜੀ ਨਾ ਕਰੇ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਵੇ ਤੇਰੀ ਮਾਰੀ ਲਾਉਣੀ ਆ ਸ਼ੌਕੀਨੀ ਮੇਰੇ ਹਾਣੀਆਂ, ਤੇਰੀ ਮਾਰੀ ਲਾਉਣੀ ਆ ਸ਼ੌਕੀਨੀ ਮੇਰੇ ਹਾਣੀਆਂ, ਲੈਨੀ ਆ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ। ਗੰਦਲਾਂ ਨੂੰ ਤੋੜਦੀ ਮੈਂ ਆਪ ਟੁੱਟ ਜਾਣ ਵਾਲੀ, ਵੱਟ ਤੇ ਖੜਾ ਹਾਕਾ ਮਾਰਦਾ ਨੀ, ਹਾਏ ਮੈਂ ਮਰ ਗਈ ਮੁੱਛਾਂ ਨੂੰ ਵੱਟ ਚੜਦਾ ਨੀ, ਹਾਏ ਮੈਂ ਮਰ ਗਈ ਮੁੱਛਾਂ ਨੂੰ ਵੱਟ ਚੜਦਾ ਨੀ, ਹਾਏ ਮੈਂ ਮਰ ਗਈ ਮੁੱਛਾਂ ਨੂੰ ਵੱਟ ਚੜਦਾ ਨੀ। ਗਿੱਧਾ ਪਾਵਾਂ ਬੋਲੀ ਪਾਵਾਂ, ਗਿੱਧਾ ਪਾਵਾਂ ਬੋਲੀ ਪਾਵਾਂ, ਖੜੀ ਖੜੀ ਨੂੰ ਔੜੀ ਨੀ ਰਾਤੀ ਤਾਂ ਜੱਟ ਹੱਦ ਹੀ ਕਰ ਗਿਆ, ਨੀ ਕੀ ਕਰ ਗਿਆ, ਨੀ ਕੀ ਦੱਸਾਂ ਭੈਣੇ ਹੱਦੋਂ ਵੱਧ ਹੀ ਕਰ ਗਿਆ, ਨੀ ਫੋਟ ਨੀ ਦੱਸ ਤਾਂ ਸਹੀ ਕੀ ਕਰ ਗਿਆ। ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਜੱਟ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਹੱਦ ਕਰ ਗਿਆ। ਅਮਲੀ ਤਿੰਨ ਦਿਨਾਂ ਦਾ ਭੁੱਖਾ ਨੀ ਉਹ ਤੋੜ ਲਿਆਇਆ ਸੁੱਖਾ, ਤਿੰਨ ਦਿਨਾਂ ਦਾ ਭੁੱਖਾ ਨੀ ਉਹ ਤੋੜ ਲਿਆਇਆ ਸੁੱਖਾ, ਮਰ ਜਾਣਾ ਖਾ ਗਿਆ ਰੁੱਖਾ, ਝੁੱਲਦੀ ਫਿਰੇ ਹਨੇਰੀ ਨੀ, ਨੱਚਦਾ ਫਿਰੇ ਨਚਾਰਾਂ ਵਾਂਗੂ ਪਾ ਕੇ ਘੱਗਰੀ ਮੇਰੀ ਨੀ, ਨੱਚਦਾ ਫਿਰੇ ਨਚਾਰਾਂ ਵਾਂਗੂ ਪਾ ਕੇ ਘੱਗਰੀ ਮੇਰੀ ਨੀ, ਨੱਚਦਾ ਫਿਰੇ ਨਚਾਰਾਂ ਵਾਂਗੂ ਪਾ ਕੇ ਘੱਗਰੀ ਮੇਰੀ ਨੀ।
ਕਿਉਂ ਛੜਿਆ ਤੇਰਾ ਵਿਆਹ ਨਹੀਂ ਹੁੰਦਾ? ਨਾ ਬੀਬੀ ਮੇਰਾ ਵਿਆਹ ਨਹੀਂ ਹੁੰਦਾ। ਜੇ ਛੜਿਆ ਤੈਂ ਵਿਆਹ ਕਰਵਾਉਣਾ, ਵਿਆਹ ਕਰਵਾ ਲੈ ਰੱਲੇ। ਤੁਰਦੀ ਐ ਠੋਕਰ ਮਾਰ ਕੇ ਸਣੇ ਪਰਾਂਦਾ ਹੱਲੇ, ਤੁਰਦੀ ਐ ਠੋਕਰ ਮਾਰ ਕੇ ਸਣੇ ਪਰਾਂਦਾ ਹੱਲੇ, ਤੁਰਦੀ ਐ ਠੋਕਰ ਮਾਰ ਕੇ ਸਣੇ ਪਰਾਂਦਾ ਹੱਲੇ। ਜਠਾਣੀ ਮੰਜਾ ਡਾਲਿਆ, ਦਰਾਣੀ ਮੰਜਾ ਡਾਲਿਆ, ਮੇਰੇ ਮੰਜੇ ਨੂੰ ਥਾਂ ਕੋਈ ਨਾ। ਥਾਣੇਦਾਰਾ ਤੇਰੇ ਘਰ ਚ ਨਿਆਂ ਕੋਈ ਨਾ, ਥਾਣੇਦਾਰਾ ਤੇਰੇ ਘਰ ਚ ਨਿਆਂ ਕੋਈ ਨਾ, ਥਾਣੇਦਾਰਾ ਤੇਰੇ ਘਰ ਚ ਨਿਆਂ ਕੋਈ ਨਾ। ਮਾਹੀ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਮਾਹੀ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਛੇਜ ਸ਼ਿੰਗਾਰਦਾ ਨੀ। ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰਦਾ ਨੀ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰਦਾ ਨੀ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰਦਾ ਨੀ। ਚੜਿਆ ਹਾੜ ਦਾ ਮਹੀਨਾ, ਮੈਨੂੰ ਆਇਆ ਬੜਾ ਪਸੀਨਾ, ਹਾੜ ਦਾ ਮਹੀਨਾ ਮੈਨੂੰ ਆਇਆ ਬੜਾ ਪਸੀਨਾ, ਹੈ ਹੈ ਗਰਮੀ ਦਾ ਜ਼ੋਰ ਏ। ਚੰਨਾ ਛੱਡ ਪੱਖੀਆਂ ਵੇ ਏਸੀ ਦੀ ਲੋੜ ਏ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਏ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਏ। ਤੋਰ ਮਸਤਾਨੀ ਵੇ ਮੈਂ ਜੱਟੀ ਆਂ ਪੰਜਾਬ ਦੀ, ਛੱਲ ਬਣ ਜਾਵਾਂ ਵੇ ਮੈਂ ਰਾਵੀ ਤੇ ਚਨਾਬ ਦੀ। ਗਿੱਧਾ ਏ ਪੰਜਾਬਣਾਂ ਦਾ ਹਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਸਾਉਣ ਦਾ ਮਹੀਨਾ ਆਇਆ ਪੇਕਿਆਂ ਤੋਂ ਵੀਰ ਨੀ, ਪੱਕਣਗੇ ਪੂੜੇ ਰਿੱਝੂ ਖੀਰ ਕੁੜੀਓ, ਪੂੜੇ ਖਾਊਗਾ ਭੈਣ ਦਾ ਵੀਰ ਕੁੜੀਓ, ਪੂੜੇ ਖਾਊਗਾ ਭੈਣ ਦਾ ਵੀਰ ਕੁੜੀਓ, ਪੂੜੇ ਖਾਊਗਾ ਭੈਣ ਦਾ ਵੀਰ ਕੁੜੀਓ। ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰਿਓ, ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰਿਓ, ਸਾਡੀ ਤਾਂ ਇਹੋ ਏ ਪੁਕਾਰ ਮੁੰਡਿਓ। ਕਿੱਥੋਂ ਭਾਲੋਗੇ ਸੁਨੱਖੀ ਜਹੀ ਨਾਰ ਮੁੰਡਿਓ, ਕਿੱਥੋਂ ਭਾਲੋਗੇ ਸੁਨੱਖੀ ਜਹੀ ਨਾਰ ਮੁੰਡਿਓ, ਕਿੱਥੋਂ ਭਾਲੋਗੇ ਸੁਨੱਖੀ ਜਹੀ ਨਾਰ ਮੁੰਡਿਓ। ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬੁਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬੁਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬੁਲਾ। ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬੁਲਾ, ਤੇਰੇ ਘਰ ਉੱਡਦੇ ਨਾ ਮੋਰ ਵੇ ਬਾਬੁਲਾ, ਤੇਰੇ ਘਰ ਉੱਡਦੇ ਨਾ ਮੋਰ ਵੇ ਬਾਬੁਲਾ, ਤੇਰੇ ਘਰ ਉੱਡਦੇ ਨਾ ਮੋਰ ਵੇ ਬਾਬੁਲਾ।
ਅਸੀਂ ਨੱਚ ਚੱਲੀਆਂ ਨੀ ਨਚਾ ਚੱਲੀਆਂ, ਅਸੀਂ ਤੀਆਂ ਚ ਰੌਣਕਾਂ ਲਾ ਚੱਲੀਆਂ, ਅਸੀਂ ਤੀਆਂ ਚ ਰੌਣਕਾਂ ਲਾ ਚੱਲੀਆਂ, ਅਸੀਂ ਤੀਆਂ ਚ ਰੌਣਕਾਂ ਲਾ ਚੱਲੀਆਂ। ਤੀਆਂ ਖੇਡ ਕੇ ਘਰਾਂ ਨੂੰ ਆਈਆਂ ਮਾਪਿਆਂ ਦੇ ਰਾਜ ਦੇ ਥੱਲੇ, ਤੀਆਂ ਖੇਡ ਕੇ ਘਰਾਂ ਨੂੰ ਆਈਆਂ ਮਾਪਿਆਂ ਦੇ ਰਾਜ ਦੇ ਥੱਲੇ, ਤੀਆਂ ਖੇਡ ਕੇ ਘਰਾਂ ਨੂੰ ਆਈਆਂ ਮਾਪਿਆਂ ਦੇ ਰਾਜ ਦੇ ਥੱਲੇ।